ਜਿਨ੍ਹਾਂ ਨੇ ਸਾਡੇ ਬੱਚਿਆਂ ਨਾਲ ਧੱਕੇ ਕੀਤੇ ਆ, ਅਸੀਂ ਗਾਂਹ ਪ੍ਰਸ਼ਾਸਨ ਕੋਲ ਬਿਲਕੁਲ ਕਾਰਵਾਈ ਦੀ ਮੰਗ ਨਹੀਂ ਚਾਹੁੰਦੇ। ਜਿਹੜਾ ਸਾਨੂੰ ਇਹੋ ਜਿਹਾ ਸਭ ਤੋਂ ਵੱਡੇ ਹੁਸ਼ਿਆਰਪੁਰ ਵਾਲੇ ਗਲਤ ਲੋਕ ਨੇ, ਜਿਨ੍ਹਾਂ ਨੇ ਉਹ ਬੰਦਾ ਪ੍ਰਸ਼ਾਸਨ ਨੂੰ ਦਿੱਤਾ। ਕਿਉਂ ਪ੍ਰਸ਼ਾਸਨ ਨੂੰ ਦਿੱਤਾ? ਜੇ ਉਦੋਂ ਕਾਰਵਾਈ ਕਰਕੇ ਉਹਨੂੰ ਤੇ ਵੱਢ ਕੇ ਟੰਗਿਆ ਹੁੰਦੇ ਆ ਤੇ ਅੱਜ ਗਾਂਹ।
ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਵਾਪਰੀ ਘਟਨਾ ਬਾਰੇ ਸਾਰੇ ਹੀ ਜਾਣੂ ਨੇ ਕਿ ਜਿੱਥੇ ਇੱਕ ਛੋਟੇ ਜਿਹੇ ਬੱਚੇ ਦੇ ਨਾਲ ਇੱਕ parwasi ਵੱਲੋਂ ਦੁਸ਼ਕਰਮ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਬੇਸ਼ੱਕ ਉਸ parwasi ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ, ਪਰ ਉੱਥੇ ਹੀ punjab ਭਰ ਦੇ ਵਿੱਚ ਅੱਜ ਪ੍ਰਵਾਸੀਆਂ ਖਿਲਾਫ ਰੋਸ ਵੇਖਣ ਨੂੰ ਮਿਲ ਰਿਹਾ ਹੈ। ਪਿੰਡਾਂ ਸ਼ਹਿਰਾਂ ਦੇ ਵਿੱਚ ਮਤੇ ਪਾਏ ਜਾ ਰਹੇ ਨੇ ਕਿ ਪ੍ਰਵਾਸੀਆਂ ਨੂੰ punjab ਵਿੱਚੋਂ ਬਾਹਰ ਕੱਢਿਆ ਜਾਵੇ। ਇਸੇ ਦੇ ਤਹਿਤ ਸ਼ਹਿਰ ਕੁਰਾਲੀ ਦੇ ਵਿੱਚ ਵੀ ਤਕਰੀਬਨ ਦੋ ਤਿੰਨ ਦਿਨਾਂ ਤੋਂ ਲਗਾਤਾਰ ਇਹੋ ਜਿਹੀਆਂ ਤਸਵੀਰਾਂ ਵੇਖਣ ਨੂੰ ਮਿਲ ਰਹੀਆਂ ਨੇ। ਅੱਜ ਸ਼ਹਿਰ ਕੁਰਾਲੀ ਦੇ ਲਾਈਟਾਂ ਵਾਲੇ ਚੌਂਕ ਦੇ ਵਿੱਚ ਵੱਖ-ਵੱਖ ਧਾਰਮਿਕ jathybandian ਵੱਲੋਂ ਪ੍ਰਵਾਸੀਆਂ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਅਤੇ ਰੋਡ ਜਾਮ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਉੱਥੇ ਹੀ ਉਸ ਘਟਨਾ ਦੇ ਵਿੱਚ ਆਪਣੀ ਜਾਨ ਗਵਾ ਚੁੱਕੇ ਛੋਟੇ ਜਿਹੇ ਮਾਸੂਮ ਬੱਚੇ ਦੀ ਲਈ ਸ਼ਰਧਾਂਜਲੀ ਵੀ ਭੇਟ ਕੀਤੀ ਗਈ। ਸੋ ਤਸਵੀਰਾਂ ਇਸ ਸਮੇਂ ਤੁਹਾਡੇ ਨਾਲ ਸ਼ਹਿਰ ਕੁਰਾਲੀ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਵੱਖ-ਵੱਖ ਪਿੰਡਾਂ ਦੇ ਲੋਕ ਇਕੱਠੇ ਹੋਏ ਨੇ, ਸ਼ਹਿਰ ਵਾਸੀ ਇਕੱਠੇ ਹੋਏ ਨੇ ਤੇ ਕਿਸਾਨ jathybandian, ਧਾਰਮਿਕ jathybandian ਤੇ ਹੋਰ ਬਹੁਤ ਸਾਰੇ ਆਗੂ ਪਹੁੰਚੇ ਨੇ, ਜਿਨ੍ਹਾਂ ਵੱਲੋਂ ਅੱਜ ਪ੍ਰਵਾਸੀਆਂ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਆਓ ਤਸਵੀਰਾਂ ਰਾਹੀਂ ਜਾਣਦੇ ਹਾਂ ਸਾਰੀ ਗੱਲਬਾਤ।
ਫਤਿਹ। ਇਹ ਜਿਹੜਾ ਰੋਸ ਮਾਰਚ ਕਰਿਆ ਅੱਜ, ਟ੍ਰੈਫਿਕ ਜਾਮ ਕਰਿਆ ਗਾ, ਇਹ ਸਿਰਫ ਅੱਖਾਂ ਖੋਲਣ ਵਾਸਤੇ ਕਰਿਆ, ਨਾ ਕਿ ਅਸੀਂ ਪੱਕਾ ਜਾਮ ਕਰਨ ਵਾਸਤੇ ਲਾਇਆ ਇਹ। ਇਹ ਜਿਹੜੇ ਵੀ ਪ੍ਰਵਾਸੀਆਂ ਨੇ ਗਲਤ ਕੰਮ ਕਰਿਆ ਤੇ ਉਹਦੇ ਪ੍ਰਤੀ ਕਰਿਆ ਇਹ।
ਅਗਲੀ ਤਰੀਕ ਦਾ ਅਲਟੀਮੇਟਮ ਦੇ ਦਿਓ।
ਬਾਬਾ ਜੀ, ਐਂਬੂਲੈਂਸਾਂ ਵੀ ਹੈ, ਕੋਈ ਮਰੀਜ਼ ਹੈ, ਬਿਮਾਰ ਹੈ, ਵਿੱਚ ਫਸੇ ਪਏ ਨਾ ਹੋਵੇ।
ਬਾਬਾ ਜੀ, ਖੋਲਤੀ ਟ੍ਰੈਫਿਕ, ਦਸ ਮਿੰਟ ਦੀ ਟ੍ਰੈਫਿਕ ਸੀਗੀ, ਬੰਦ ਕਰੀ, ਖੋਲਤੀ ਬਸ ਜੀ।
ਠੀਕ ਹੈ ਜੀ। ਹੋਰ ਕੀ ਕਹਿਣਾ ਚਾਹੁੰਦੇ ਪੰਜਾਬ ਵਾਸੀਆਂ ਨੂੰ?
ਪੰਜਾਬ ਵਾਸੀਆਂ ਨੂੰ ਇਹੀ ਕਹਿੰਦੇ ਆ, ਜਿਹੜੇ ਸੁੱਤੇ ਪਏ ਉਹ ਜਾਗ ਜਾਓ, ਜੇ ਜਾਗੋਗੇ ਨਹੀਂ ਤਾਂ ਫਿਰ ਕਦਾ ਗਾਓਗੇ ਨਾ, ਨੁਕਸਾਨ ਹੋਊਗਾ।
ਹਾਂ ਜੀ। ਹਾਂਜੀ।
ਹਾਂਜੀ, ਆਪਣਾ ਜਾਗ ਜਾਓ, ਜਿਹੜਾ ਗਲਤ ਕੰਮ ਕਰਦੇ ਉਹਨਾਂ ਨੂੰ ਆਪ ਸਜ਼ਾ ਦਿਓ, ਆਪ ਜਾਗੋ ਸਾਰਿਆਂ ਨੂੰ, ਇਹੀ ਆਪਣੀ ਅਪੀਲ।
ਪੂਰੇ ਪੰਜਾਬ ਦੇ ਵਿੱਚ ਤੁਹਾਨੂੰ ਦੇਖ ਰਹੇ ਇਸ ਸਮੇਂ, ਕੀ ਕਹਿਣਾ ਹੋਰ ਬਾਕੀ ਸੰਦੇਸ਼ ਦੇਣਾ ਚਾਹੁੰਦੇ?
ਸਾਰਿਆਂ ਨੂੰ ਅਸੀਂ ਇਹੀ ਕਹਿੰਦੇ ਕਿ ਪੰਚ ਸਰਪੰਚ ਹੈ ਆਪਣੇ ਮਤੇ ਪਾਣ, ਜਿਹੜਾ ਵੀ ਕੋਈ ਵੀ ਭਈਆ ਉੱਥੇ ਰਹਿੰਦਾ ਹੈ, ਜਿਹਦਾ ਡਾਕੂਮੈਂਟ ਪੂਰਾ ਨਹੀਂ ਹੈਗਾ, ਉਹਨੂੰ ਬਾਹਰ ਕੱਢੋ।
ਕੱਢ ਦੋ, ਕੱਢ ਦੋ ਕੋਈ ਸਾਈਡ ਦਾ ਮਾੜਾ।
ਜਿਹਨੇ ਰੱਖਣਾ ਗਾ ਉਹ ਆਪਣੀ ਜ਼ਿੰਮੇਵਾਰੀ ਤੇ ਰੱਖਣ।
ਹੂੰ, ਉਹਦੀ ਪੂਰੀ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ।
ਡਾਕੂਮੈਂਟ ਪੂਰੇ ਰੱਖੇ ਜਾਣ ਉਹਨਾਂ ਦੇ।
ਹਾਂ ਜੀ, ਹਾਂ, ਉਹਨਾਂ ਪਤਾ ਹੋਣਾ ਚਾਹੀਦਾ ਨਾ ਕਿ ਹਾਂ ਉਹ ਤਾਂ ਡਾਕੂਮੈਂਟ ਹੀ ਨਹੀਂ ਹੈਗੇ। ਦੋ ਦੋ ਆਧਾਰ ਕਾਰਡ ਬਣਾਏ ਹੋਏ ਆ, ਇੱਕ ਉੱਧਰ ਦਾ ਬਣਾਇਆ ਹੋਇਆ, ਇੱਕ ਇੱਧਰ ਦਾ ਬਣਾਇਆ ਹੋਇਆ। ਉੱਧਰੋਂ ਕਤਲ ਕਰਕੇ ਇੱਧਰ ਆ ਜਾਂਦੇ, ਇੱਧਰੋਂ ਕ੍ਰਾਈਮ ਕਰਕੇ ਉੱਧਰ ਚਲੇ ਜਾਂਦੇ ਆ। ਤਾਂ ਕਿ ਉਹ ਪਤਾ ਤਾਂ ਹੋਣਾ ਚਾਹੀਦਾ ਪਿੰਡ ਦੇ ਸਰਪੰਚ ਨੂੰ ਵੀ ਇਹ ਕਿੱਥੋਂ ਦੇ ਰਹਿਣ ਵਾਲੇ ਆ, ਕਿਆ ਗੱਲ ਹੈ, ਠੀਕ ਹੈ ਨਹੀਂ?
ਹਾਂਜੀ।
ਹਾਂ,
ਸਰਕਾਰਾਂ ਨੂੰ ਵੀ ਸਜ਼ਾ ਦਿਓ ਜੀ ਬਾਬਾ ਜੀ, ਇਹ ਸਰਕਾਰਾਂ ਵੀ।
ਦੇਖੋ, ਸਰਕਾਰਾਂ ਨੂੰ ਤਾਂ ਹੁਣ ਇਹ ਆਪਣੇ ਆਪ ਪਤਾ ਹੋਣਾ ਚਾਹੀਦਾ ਵੀ ਜਿਹੜੇ parwasi ਹੁਣ ਨਵੇਂ ਆ ਰਹੇ ਆ ਤਾਂ ਉਹਨਾਂ ਤੇ ਰੋਕ ਲਾਣੀ ਚਾਹੀਦੀ ਹੈ। ਜਿਹੜੇ ਹੁਣ ਵੀਹ ਵੀਹ ਸਾਲ ਤੋਂ ਰਹਿ ਰਹੇ ਆ, ਠੀਕ ਹੈ, ਉਹ ਹੁਣ ਤੱਕ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੋਈ। ਜਦੋਂ ਹੁਣ ਨਵੇਂ ਸ਼ੁਰੂ ਆਏ ਨਾ ਆਣੇ, ਉੱਧਰੋਂ ਜਿਹੜੇ ਕ੍ਰਾਈਮ ਕਰਦੇ ਆ ਤਾਂ ਉਹ ਇੱਥੇ ਆ ਕੇ ਵੀ ਕਰਨ ਆ ਕੇ, ਤੇ ਉਹਨਾਂ ਤੇ ਰੋਕ ਲੱਗਣੀ ਚਾਹੀਦੀ ਹੈ।
ਸਿੰਘ ਸਾਹਿਬ, ਕਈ ਜਿਹੜੇ ਲੋਕ ਹੈ, ਆਪਣੇ ਲੋਕ ਹੈ ਕਈ ਜਿਹੜੇ, ਉਹ ਕਹਿੰਦੇ ਆ ਵੀ ਸਾਡੇ ਖੇਤਾਂ 'ਚ ਕੰਮ ਕੌਣ ਕਰੂਗਾ?
ਦੇਖੋ, ਕੰਮ ਕਰ, ਕੋਈ ਗੱਲ ਨਹੀਂ, ਕੰਮ ਕਰਾਓ।
ਪੰਜਾਬ ਦਾ ਇੱਕ ਸਵਾਲ ਨਾਲ ਹੀ ਬਾਬਾ ਜੀ, ਇੱਕ ਸਵਾਲ ਨਾਲ ਹੀ ਲੈ ਲਿਓ।
ਹਾਂ,
ਪੰਜਾਬ ਦਾ ਗੁਜ਼ਾਰਾ ਪ੍ਰਵਾਸੀਆਂ ਬਿਨਾਂ ਹੈਗਾ? ਇਹ ਸਿੱਧਾ ਜਿਹਾ ਸਵਾਲ ਹੈ।
ਦੇਖੋ, ਗੁਰਜਾ ਗੁਜ਼ਾਰੇ ਦੀ ਗੱਲ ਨਾ ਕਰੋ ਤੁਸੀਂ। ਗੁਜ਼ਾਰਾ ਤਾਂ punjabi ਕਿਹੜਾ ਪਹਿਲਾਂ ਭੁੱਖੇ ਮਰਦੇ ਤੇ ਕੰਮ ਕਰਦੇ ਤੇ ਗੁਜ਼ਾਰਾ ਤਾਂ ਐ ਹੈ ਵੀ ਹਾਂ, ਉਹ ਸਾਨੂੰ ਖਾ ਦਿੰਦੇ, ਖਾਣ ਨੂੰ ਦਿੰਦੇ ਆ, ਅਸੀਂ ਉਹਨਾਂ ਨੂੰ ਦੇ ਰਹੇ ਆ, ਉਹ ਕਿ ਨਾ ਕਿ ਸਾਨੂੰ ਦੇ ਰਹੇ ਆ।
ਹੂੰ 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 ਕੰਮ ਕਰਾਂਗੇ ਆਪਾਂ ਆਪਣੇ।
ਕੰਮ ਕਰਨਗੇ, ਜਦੋਂ ਕੰਮ ਮਿਲੂਗਾ ਸਾਰੇ ਬੱਚਿਆਂ ਨੂੰ ਕੰਮ ਕਰਨਗੇ।
ਹੂੰ
ਜੇ ਕੋਈ ਕਰਨੇ ਵਾਲੇ ਹੋਊਗਾ ਜੀ, ਆਪਣੇ ਬੰਦੇ ਕਰੂੰਗੇ ਜੀ।
ਹੁਣ ਕੰਮ ਤਾਂ ਉਹਨਾਂ ਨੇ ਘੱਟ ਰੇਟ ਪਰ ਉਹਨਾਂ ਨੇ ਸਾਂਭਿਆ ਵਾਗਾ, punjabi ਕਿੱਥੇ ਕਰਦਾ?
ਹੂੰ
ਜਦੋਂ ਕੋਈ ਕਰਨੇ ਵਾਲੇ ਹੋਊਗਾ ਜੀ, ਆਪਣੇ ਬੰਦੇ ਕੰਮ ਕਰੂੰਗੇ ਜੀ।
punjabi ਤਾਂ ਉਹਨਾਂ ਬਾਰਾਂ ਨਹੀਂ ਕਰਦਾ।
ਹੂੰ
ਜੇ ਛੇ ਸੌ ਰੁਪਏ ਦਿਹਾੜੀ ਚੱਲਦੀ, ਉਹ ਸਾਢੇ ਤਿੰਨ ਸੌ ਪਰ ਕਰ ਦਿੰਦੇ, ਚਾਰ ਸੌ ਪਰ ਕਰ ਦਿੰਦੇ ਆ, ਘੱਟ ਪਰ ਕਰਦੇ, ਇਸ ਕਰਕੇ ਮਾਰ ਖਾਂਦੇ।
ਹੂੰ।
ਤੇ ਕੱਲ ਨੂੰ ਕੋਈ ਗਲਤ ਕੰਮ ਹੋ ਗਿਆ ਤੇ ਪ੍ਰਸ਼ਾਸਨ ਵੀ ਇਸ ਕਿਨਾਰੇ 'ਤੇ ਖੜਾ ਹੋਊਗਾ, ਕਿਉਂਕਿ ਪ੍ਰਸ਼ਾਸਨ ਦਾ ਕੰਮ ਹੈ ਦੇਖਣਾ ਵੀ ਇੱਕ parwasi ਦੇ ਚਾਰ ਚਾਰ ਆਧਾਰ ਕਾਰਡ ਕਿੱਥੋਂ ਆ ਗਏ। ਇਸ ਕਰਕੇ ਪ੍ਰਸ਼ਾਸਨ ਵੀ ਧਿਆਨ ਦੇਵੇ ਇਹ ਚੀਜ਼ ਤੇ, ਹੁਣ ਕੋਈ ਕਾਰਵਾਈ ਸ਼ੁਰੂ ਕਰ ਦੇ, ਕਿਉਂਕਿ ਰੋਲਾ ਵਧੂਗਾ। ਜਿਹੜਾ ਕੋਈ ਪੂਰੇ ਪ੍ਰੂਫਾਂ ਨਾਲ ਰਹਿ ਰਿਹਾ, ਉਹ ਸਹੀ ਢੰਗ ਨਾਲ ਕੱਲੀ ਕੱਲੀ ਥਾਣੇ ਤੇ ਕੋਈ ਹੋਣੀ ਚਾਹੀਦੀ ਜਿੱਥੇ ਰਹਿ ਰਿਹਾ। ਜਿਹਦੇ ਕੋਲ ਕੋਈ ਪ੍ਰੂਫ ਨਹੀਂ, ਉਹ ਆਪਣਾ ਜਾਵੇ। ਜੇ ਰੱਖਣਾ ਕਿਸੇ ਨੇ ਤਾਂ ਉਹ ਆਪਣੀ ਜ਼ਿੰਮੇਵਾਰੀ ਤੇ ਰੱਖੇ।
ਕਿ ਤੁਸੀਂ ਕੋਈ ਵੱਡਾ ਐਕਸ਼ਨ ਵੀ ਲੈ ਸਕਦੇ ਹੋ? nihang sikh jathybandian punjab ਦੇ ਵਿੱਚ ਇੰਨੀ ਨੇ, ਕੋਈ ਮੀਟਿੰਗ ਰੱਖੋਗੇ ਇਸ ਸੰਬੰਧੀ ਪ੍ਰਵਾਸੀਆਂ ਪ੍ਰਤੀ?
ਦੇਖੋ, ਬੜੀ ਚੜ੍ਹਦੀ ਕਲਾ ਦੇ ਸਾਰੇ ਮੀਟਿੰਗ ਕਰ ਰਹੇ, ਜਥੇਬੰਦੀਆਂ ਵੀ ਮੀਟਿੰਗ ਕਰ ਰਹੀ ਹੈ, ਕਿਉਂਕਿ ਅੱਜ ਪੰਜਾਬ ਦੇ ਨੂੰ ਖੜਨ ਦੀ ਲੋੜ।
ਜੀ। ਹੂੰ
ਦੇਖੋ, ਕੋਈ ਛੋਟੀ ਮੋਟੀ ਲੜਾਈ ਹੁੰਦੀ, ਬੜੇ ਹੱਲ ਨੇ, ਪਰ ਇੰਨਾ ਇੱਕ ਬੱਚੇ ਤੇ ਜ਼ੁਲਮ ਕਰਨਾ ਤੁਸੀਂ ਵੇਖਿਆ ਸਾਰਿਆਂ ਨੇ।
ਹੂੰ ਹੂੰ
ਦੇਖੋ, ਅਸੀਂ ਪੂਰੀ ਵੀਡੀਓ ਨਹੀਂ ਵੇਖ ਸਕਦੇ ਬੱਚੇ ਵਾਲੀ, ਨਾ ਉਹਦੇ ਪਰਿਵਾਰ ਨੂੰ ਵੇਖ ਸਕਦੇ।
ਜੀ। ਹੂੰ
ਤੁਸੀਂ ਵੀ ਸਾਰੇ ਪਰਿਵਾਰਾਂ ਵਾਲੇ, ਸਾਰੇ ਬੱਚਿਆਂ ਵਾਲੇ ਆ, ਜੇ ਇਹੀ ਸਾਡੇ ਬੱਚੇ ਨਾਲ ਹਰਕਤ ਹੋਵੇ, ਕੀ ਅਸੀਂ ਕੀ ਕਰਾਂਗੇ?
ਜੀ। ਹੂੰ ਹੂੰ
ਪਰ ਉਹ ਸਾਡਾ ਬੱਚਾ ਸੀ, ਸਾਡੇ ਪੰਜਾਬ ਦਾ ਬੱਚਾ ਬੱਚਾ ਸੀ। ਸਾਡੇ ਕੋਲ ਕੋਈ ਗਾਂਹ ਮਾਫੀ ਦੀ ਉਮੀਦ ਨਾ ਰੱਖੇ, ਨਾ ਅਸੀਂ ਕਾਨੂੰਨ ਕੋ ਜਾਣਾ। ਜਿਹੜਾ ਸਾਨੂੰ ਕਿਸੇ ਬੱਚੇ ਨਾਲ ਇਹੋ ਜਿਹੀ ਹਰਕਤ ਕਰਦਾ ਮਿਲ ਗਿਆ, ਅਸੀਂ ਬਿਲਕੁਲ ਨਿਗਾਹ ਸਿੰਘ ਆਪਣਾ ਸੌਦਾ ਲਾ ਕੇ ਚੌਂਕ ਚ ਟੰਗ ਦੇਣਾ।
ਉਹ ਉਸ ਬੱਚੇ ਨਾਲ ਦਰਿੰਦਗੀ ਹੁੰਦੀ ਹੈ, ਪਰ ਕਿਤੇ ਨਾ ਕਿਤੇ ਪਰਸੋਂ ਜਲੰਧਰ ਤੋਂ ਵੀ ਖਬਰ ਆਈ, ਤੁਸੀਂ ਦੇਖੀ ਹੋਣੀ ਹੈ, ਫਿਰ parwasi ਛੋਟੀ ਜਿਹੀ ਬੱਚੀ ਨੂੰ ਕਮਰੇ ਦੇ ਵਿੱਚ ਲੈ ਜਾਂਦਾ, ਉਸ ਤੋਂ ਬਾਅਦ ਚਲੋ ਮੁਹੱਲੇ ਦੇ ਵਿੱਚ ਰੌਲਾ ਪੈ ਜਾਂਦਾ, parwasi ਨੂੰ ਕੱਢਿਆ ਜਾਂਦਾ, ਮੌਕੇ ਤੇ ਪੁਲਿਸ ਆਉਂਦੀ ਹੈ, ਪੁਲਿਸ ਲੈ ਕੇ ਜਾਂਦੀ ਹੈ ਉਸ ਨੂੰ।
ਉਹ ਦੇਖੋ ਸਾਡੇ ਪਰਿਵਾਰਾਂ ਦੀ ਗਲਤੀ, ਜਦੋਂ ਇਹੋ ਜਿਹੀ ਕੋਈ ਹਰਕਤ ਕਰਦਾ ਬੱਚੇ ਦੇ ਨਾਲ, ਯਾਰ ਤੁਸੀਂ ਉਹਨੂੰ ਕਿਉਂ ਬਖਸ਼ਦੇ ਜੀ? ਭੀੜ ਦਾ ਕਤਲ ਕਿੱਥੋਂ ਤੱਕ ਜਾਂਦਾ ਕਦੀ ਵੇਖਿਆ ਆਪਾਂ? ਜਦੋਂ ਭੀੜ 'ਚ ਕਤਲ ਹੁੰਦਾ ਨਾ, ਉਹ ਛੇ ਮਹੀਨਿਆਂ 'ਚ ਬਰੀ ਹੋ ਜਾਂਦਾ। ਇਸ ਕਰਕੇ ਸਾਰਿਆਂ ਨੂੰ ਇਹ ਕਹਿੰਦੇ, ਇਹੋ ਜਿਹੀ ਹਰਕਤ ਕਰਦਾ ਕੋਈ, ਉਹਨੂੰ ਨਾ ਬਖਸ਼ੋ, ਇਕੱਠੇ ਹੋ ਕੇ ਮਾਰ ਮੂਰ ਦਿਆ ਕਰੋ, ਕੋਈ ਫਰਕ ਨਹੀਂ ਪੈਂਦਾ ਜੇ ਚਾਰ ਪਿੰਡ ਦੇ ਮੁੰਡੇ ਜੇਲ੍ਹ ਕੱਟ ਆਉਣਗੇ, ਪਰ ਸੁਧਾਰ ਹੋ ਜਾਊਗਾ। ਕੋਈ ਵੀ ਬੰਦਾ ਮੈਨੂੰ ਅਕਲ ਆ ਜਾਊਗਾ ਵੀ ਇਹੋ ਜਿਹੇ ਕੰਮ ਹੁੰਦੇ ਆ ਜਦੋਂ ਅਸੀਂ ਇੱਕ ਨਿੱਕੇ ਨਿੱਕੇ ਬੱਚਿਆਂ ਨਾਲ ਹਰਕਤ ਕਰਦੇ ਆ, ਜ਼ੁਲਮ ਕਰਦੇ ਆ ਬੱਚਿਆਂ ਤੇ।
ਇੱਕ ਬਾਬਾ ਜੀ ਆਖਰੀ ਸਵਾਲ ਹੈ, ਕਹਿੰਦੇ ਵੀ ਪਰ ਗਲਤੀ ਤਾਂ ਉਸ parwasi ਨੇ ਕੀਤੀ ਹੈ, ਦੋ ਚਾਰ ਬੰਦੇ ਆਉਣਗੇ।